ਵਾਂਗ ਬੱਚਿਆਂ ਦੇ ਜਿੱਦ ਕਰਕੇ, ਭੋਜਨ ਠਾਕਰ ਅੱਗੇ ਧਰ ਕੇ।
ਭੋਜਨ ਠਾਕਰ ਅੱਗੇ ਧਰ ਕੇ, ਵਾਂਗ ਬੱਚਿਆਂ ਦੇ ਜਿੱਦ ਕਰਕੇ।
ਧੰਨਾ ਲੱਸੀ ਦੇ ਨਾਲ ਭਰ ਕੇ ਤੇ ਨਾਲ ਅਚਾਰ ਮਾਲਕਾ।
ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ। ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ।
ਧੰਨਾ ਭਗਤ ਕਰੇ ਅਰਜ਼ੋਈ, ਨਾ ਮੇਰਾ ਜਗਤ ਵਿੱਚ ਕੋਈ।
ਨਾ ਮੇਰਾ ਜਗਤ ਵਿੱਚ ਕੋਈ, ਧੰਨਾ ਭਗਤ ਕਰੇ ਅਰਜ਼ੋਈ।
ਜੇ ਕੋਈ ਮੈਥੋਂ ਗਲਤੀ ਹੋਈ ਤੇ ਨਾ ਚਿਤਾਰ ਮਾਲਕਾ।
ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ। ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ।
ਜੇ ਠਾਕੁਰ ਭੋਗ ਨਹੀਂ ਲਾਉਂਦਾ, ਨਹੀਂ ਕਿਣਕਾ ਮੂੰਹ ਵਿੱਚ ਪਾਉਂਦਾ।
ਨਹੀਂ ਕਿਣਕਾ ਮੂੰਹ ਵਿੱਚ ਪਾਉਂਦਾ, ਜੇ ਠਾਕੁਰ ਭੋਗ ਨਹੀਂ ਲਾਉਂਦਾ।
ਮੈਂ ਵੱਖਰੀ ਭੇਟ ਚੜਾਉਂਦਾ, ਮੇਰੇ ਪ੍ਰਾਣ ਮਾਲਕਾ।
ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ। ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ।
ਨਾ ਕੋਈ ਮੰਤਰ ਪੜ੍ਹਨਾ ਆਉਂਦਾ, ਨਾ ਕੋਈ ਪੂਜਾ ਪਾਠ ਮੈਂ ਗਾਉਂਦਾ।
ਨਾ ਕੋਈ ਪੂਜਾ ਪਾਠ ਮੈਂ ਗਾਉਂਦਾ, ਨਾ ਕੋਈ ਮੰਤਰ ਪੜ੍ਹਨਾ ਆਉਂਦਾ।
ਤੈਨੂੰ ਕਿੱਦਾਂ ਭੋਗ ਲਵਾਉਂਦਾ, ਨਾ ਕੋਈ ਸਾਰ ਮਾਲਕਾ।
ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ। ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ।
ਕਰਾਂ ਬੇਨਤੀ ਮੈਂ ਚਿੱਤ ਲਾ ਕੇ, ਠਾਕੁਰ ਕਰੋ ਭੋਜਨ ਹੁਣ ਆ ਕੇ।
ਠਾਕੁਰ ਕਰੋ ਭੋਜਨ ਹੁਣ ਆ ਕੇ, ਕਰਾਂ ਬੇਨਤੀ ਮੈਂ ਚਿੱਤ ਲਾ ਕੇ।
ਮੇਰੇ ਖੇਤਾਂ ਵਿੱਚ ਹੱਥ ਵਟਾ ਕੇ ਤੇ ਡੰਗਰ ਚਾਰ ਮਾਲਕਾ।
ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ। ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ।
ਤੇਰੀ ਮੇਰੀ ਪ੍ਰੀਤ ਨਿਆਰੀ, ਲਿਖਦਾ ਤਰਸੇਮ ਲਿਖਾਰੀ।
ਲਿਖਦਾ ਤਰਸੇਮ ਲਿਖਾਰੀ, ਤੇਰੀ ਮੇਰੀ ਪ੍ਰੀਤ ਨਿਆਰੀ।
ਜੋ ਲਿਖੇ ਵਾਰਤਾ ਸਾਰੀ ਤੇ ਕਲਮ ਨਿਖਾਰ ਮਾਲਕਾ।
ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ। ਧੰਨੇ ਜੱਟ ਤਾਈਂ ਦੇ ਦਿਓ ਦੀਦਾਰ ਮਾਲਕਾ।